ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ, ਅਸੀਂ ਵੀ ਫਾਇਰ ਕੀਤੇ।
ਬੀਤੀ ਰਾਤ ਗੁਰਦਾਸਪੁਰ ਦੇ ਕਾਹਨੂੰਵਾਨ ਰੋਡ ਤੇ ਸਥਿਤ ਇੱਕ ਘਰ ਦੇ ਵਿੱਚ ਅਣਪਛਾਤੇ ਕਰੀਬ ਅੱਠ ਤੋਂ ਦਸ ਲੁਟੇਰਿਆਂ ਨੇ ਹਮਲਾ ਕਰ ਦਿੱਤਾ, ਜਿਸ ਵਿੱਚ ਗੁਰਦਾਸਪੁਰ ਸਰਫ ਯੂਨੀਅਨ ਦੇ ਪ੍ਰਧਾਨ ਮਨੀਸ਼ ਵਰਮਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜਾਣਕਾਰੀ ਦਿੰਦਿਆਂ ਮਨੀਸ਼ ਵਰਮਾ ਦੇ ਛੋਟੇ ਭਰਾ ਗੌਰਵ ਵਰਮਾ ਨੇ ਦੱਸਿਆ ਕਿ ਰਾਤ ਡੇਢ ਵਜੇ ਉਹਨਾਂ ਦੀ ਭੂਆ ਪ੍ਰਵੀਨ ਵਰਮਾ ਵੱਲੋਂ ਉਹਨਾਂ ਨੂੰ ਫੋਨ ਕੀਤਾ ਗਿਆ ਅਤੇ ਦੱਸਿਆ ਗਿਆ ਕਿ ਕੁਝ ਅਣਪਛਾਤੇ ਲੋਕ ਉਹਨਾਂ ਦੇ ਘਰ ਦੇ ਬਾਹਰ ਦਰਵਾਜ਼ਾ ਖਟਖਟਾ ਰਹੇ ਨੇ, ਜਿਸ ਤੋਂ ਬਾਅਦ ਕਰੀਬ ਇੱਕ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਹੋਇਆਂ ਗੌਰਵ ਵਰਮਾ ਅਤੇ ਮਨੀਸ਼ ਵਰਮਾ ਦੋਨੋਂ ਆਪਣੇ ਲਾਇਸੈਂਸੀ ਹਥਿਆਰ ਨਾਲ ਮੌਕੇ ਤੇ ਪਹੁੰਚੇ ਅਤੇ ਦੇਖਿਆ ਕਿ ਕੁਝ ਅਣਪਛਾਤੇ ਨੌਜਵਾਨ ਘਰ ਦੇ ਵਿੱਚ ਤੋੜਫੋੜ ਕਰ ਰਹੇ ਹਨ, ਜਿਸ ਤੋਂ ਬਾਅਦ ਦੋਨਾਂ ਪਾਸਿਓਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਦੱਸਿਆ ਜਾ ਰਿਹਾ ਹੈ ਕਿ ਮਨੀਸ਼ ਕੁਮਾਰ ਦੀ ਭੂਆ ਅਤੇ ਫੁੱਫੜ ਰਾਮ ਲੁਭਾਇਆ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਅਤੇ ਲੁਟੇਰਿਆਂ ਵੱਲੋਂ ਰਾਮ ਲੁਭਾਇਆ ਦਾ ਲਾਇਸੈਂਸੀ ਰਿਵਾਲਵਰ ਵੀ ਖੋਹ ਲਿਆ ਗਿਆ ਅਤੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤੋਂ ਬਾਅਦ ਥਾਣਾ ਸਿਟੀ ਪੁਲਿਸ ਗੁਰਮੀਤ ਸਿੰਘ ਮੌਕੇ ਤੇ ਪਹੁੰਚੇ। ਗੁਰਮੀਤ ਸਿੰਘ ਵੱਲੋਂ ਦੱਸਿਆ ਗਿਆ ਕਿ ਹਮਲਾਵਰ ਲੁੱਟ ਦੀ ਨੀਅਤ ਦੇ ਨਾਲ ਆਏ ਸਨ, ਜਿਨ੍ਹਾਂ ਦਾ ਕੁਝ ਅਹਿਮ ਸੁਰਾਗ ਪੁਲਿਸ ਦੇ ਹੱਥ ਲੱਗੇ ਹਨ। ਜਲਦ ਹੀ ਅਜਿਹੇ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰਾ ਨਾਮ ਪ੍ਰਵੀਨ।
ਕੀ ਗੱਲਬਾਤ ਹੋਈ ਸੀ?
ਸਾਰੇ ਚੁੱਪ ਕਰ ਜਿਓ। ਇਹਨਾਂ ਨੂੰ ਕੋਈ ਜ਼ਿਆਦਾ ਚੁੱਪ ਕਰੋ ਯਾਰ।
ਕੀ ਗੱਲ ਹੋਈ ਸੀ ਮਾਤਾ?
ਕੀ ਨਾਂ ਜੀ ਤੁਹਾਡਾ?
ਹਾਂਜੀ।
ਮਾਤਾ, ਕੀ ਨਾਂ ਤੁਹਾਡਾ ਤੇ ਕਿੱਥੇ ਰਹਿਣ ਵਾਲੇ ਹੋ ਤੇ ਕੀ ਗੱਲਬਾਤ ਹੋਈ?
ਮੈਂ ਕਾਹਨੂੰਵਾਨ ਰੋਡ ਤੋਂ ਰਹਿਣ ਵਾਲੀ ਹਾਂ, ਮੇਰਾ ਨਾਮ ਪ੍ਰਵੀਨ ਲਤਾ ਹੈ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇੱਦਾਂ ਕਿ ਰਾਤੀ ਮੈਂ ਇੱਕ ਵੱਜ ਕੇ ਅ, ਸਵਾ ਕੁ ਇੱਕ ਵਜੇ ਬਾਹਰ ਖੜਾਕ ਜਿਹਾ ਹੋਇਆ ਤੇ ਮੈਂ ਬਾਹਰ ਇਸ ਤਰ੍ਹਾਂ ਨਾ ਆਪਣੇ ਕਰਟਨ 'ਚੋਂ ਦੇਖਿਆ, ਚਾਰ ਆਦਮੀ ਸਾਡੇ ਬਾਹਰ ਵਿਹੜੇ 'ਚ ਹੀ ਬੈਠੇ ਦੇ ਸੀ। ਉਹਨਾਂ ਕੋਲ ਐਡੀਆਂ ਐਡੀਆਂ ਵੱਡੀਆਂ ਡਾਂਗਾਂ ਡੂੰਗਾਂ ਸੀਗੀਆਂ। ਉਸ ਤੋਂ ਬਾਅਦ ਮੈਂ ਫੋਨ ਫੜ ਕੇ ਤੇ ਆਪਣੇ ਭਤੀਜੇ ਨੂੰ ਫੋਨ ਕਰਤਾ। ਮੈਂ ਕਿਹਾ, ਮਨੀਸ਼, ਸਾਡੇ ਘਰ ਨਾ ਕੋਈ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਪੁੱਤਰ ਆ ਜਾਓ। ਉਨੀ ਦੇਰ ਨੂੰ ਇਹ ਵੀ ਉੱਠ ਗਏ। ਇਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫੜ ਲਿਆ। ਉਹਨਾਂ ਨੇ ਜਿਹੜਾ ਸੀ ਸਾਡੀ ਗਰਿੱਲ ਕੱਟ ਕੇ ਬਾਹਰੋਂ, ਉਹਦੇ ਤੋਂ ਹੀ ਖੜਾਕ ਤੋਂ ਮੈਨੂੰ ਪਤਾ ਲੱਗਾ ਨਾ ਕਿ ਬਾਹਰ ਕੋਈ ਹੈਗਾ। ਗਰਿੱਲ ਉਹਨਾਂ ਨੇ ਜਿਸ ਵੇਲੇ ਮੈਂ ਫੋਨ ਕੀਤਾ, ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਤਾਂ ਫੋਨ ਕਰਨ ਲੱਗ ਗਈ ਸਭ ਨੂੰ। ਉਹ ਅੰਦਰ ਆ ਗਏ। ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ। ਸਾਡੀ ਕੰਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੁਲ੍ਹਾ, ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਸਾਡਾ ਜਿਹੜਾ ਸੀ ਉਹ ਕੁੰਡੀਆਂ ਤੋੜ ਕੇ ਅੰਦਰ ਆ ਗਏ ਤੇ ਸਾਰਾ ਕੁਛ ਮਤਲਬ ਜ- ਸਾ- ਮੇਰੀ ਜੁਐਲਰੀ ਜਿੰਨੀ ਵੀ ਮੈਂ ਪਾਈ ਹੋਈ ਸੀ ਲੈ ਗਏ। ਇਹਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ। ਉਹਨਾਂ ਕੋਲ ਅੱਠਾਂ ਨੌਆਂ ਕੋਲ ਜੋ ਵੀ ਸੀਗਾ, ਵੱਡੀਆਂ ਵੱਡੀਆਂ ਡਾਂਗਾਂ ਡੂੰਗਾਂ ਸੀਗੀਆਂ। ਇੱਕ ਨੇ ਤਾਂ ਕੈਂਚੀ ਸ਼ਾਇਦ ਮਾਰੀ ਆ। ਉਹਨਾਂ ਕੋਲ ਹਥੌੜੀਆਂ ਵੀ ਸੀ, ਰੇਤੀਆਂ ਵੀ ਸੀ, ਉਹ ਕੀ ਕਹਿੰਦੇ ਛੈਣੀਆਂ ਛੂਨੀਆਂ, ਸਾਰਾ ਸਮਾਨ ਸੀਗਾ।
ਤੇ ਕਿੰਨੇ ਵਜੇ ਦੀ ਘਟਨਾ ਰਾਤ?
ਇਹ ਹੈਗੀ ਬੇਟੇ ਸਵਾ ਕੁ ਇੱਕ ਵਜੇ ਦੀ। ਮੈਂ ਆਪਣੇ ਭਤੀਜੇ ਨੂੰ ਫੋਨ ਜਿਸ ਵੇਲੇ ਕੀਤਾ, ਇੱਕ ਵੀਹ ਸੀਗਾ।
ਤੁਹਾਡੇ ਹਸਬੰਡ ਦਾ ਕੀ ਨਾਮ, ਉਹ ਕਿੱਥੇ ਨੇ ਇਸ ਟਾਈਮ?
ਉਹ ਆਈ ਸੀ ਯੂ ਵਿੱਚ ਹੈ ਇਸ ਵੇਲੇ।
ਕੀ ਨਾਮ ਉਹਨਾਂ ਦਾ?
ਦਿਓਲ ਹਸਪੀਟਲ, ਰਾਮ ਲੁਭਾਇਆ ਵਰਮਾ।
ਨਾਮ
ਪੁਲਿਸ ਨੂੰ ਤੁਸੀਂ ਇਨਫੋਰਮ ਕੀਤਾ ਫਿਰ ਮੌਕੇ ਤੇ?
ਹਾਂਜੀ, ਪੁਲਿਸ ਨੂੰ ਮੇਰੇ ਭਤੀਜੇ ਨੇ ਇਨਫੋਰਮ ਕਰਤਾ ਵੀ ਅਸੀਂ ਉਹਨਾਂ ਦੇ ਘਰ ਚੱਲੇ ਹਾਂ ਤੇ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ, ਵੀ ਸਾਡੀ ਭੂਆ ਦੇ ਘਰ ਇਹ ਮਤਲਬ ਕਿ ਵਾਰਦਾਤ ਹੁੰਦੀ ਪਈ ਹੈ।
ਠੀਕ।
ਤੇ ਮੌਕੇ ਤੇ ਪਹੁੰਚੀ ਫਿਰ ਪੁਲਿਸ?
ਪੁਲਿਸ ਥੋੜ੍ਹੀ ਦੇਰ ਬਾਅਦ ਆਈ, ਜਦੋਂ ਉਹਨਾਂ ਦੇ ਦੇਖਿਆ ਵੀ ਉਹ ਉਸ ਵੇਲੇ ਦੌੜ ਗਏ ਦੇ ਸੀ ਮੁੰਡੇ।
ਠੀਕ।
ਵਜੇ ਭੂਆ ਜੀ ਦਾ ਫੋਨ ਆਇਆ ਕਿ ਸਾਡੇ ਘਰ ਬੰਦੇ ਪੈ ਗਏ ਆ, ਤੇ ਉਸ ਵੇਲੇ ਟਾਈਮ ਵੇਸਟ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਆ, ਤੇ ਉਦੋਂ ਬੰਦੇ ਅੰਦਰ ਹੀ ਸੀਗੇ। ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ, ਅਸੀਂ ਵੀ ਫਾਇਰ ਕੀਤੇ। ਦੋ ਬੰਦੇ ਪਹਿਲਾਂ ਭੱਜ ਗਏ, ਉਸ ਤੋਂ ਬਾਅਦ ਉਹ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ, ਉਹਨਾਂ ਨਾਲ ਵੀ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ, ਫਿਰ ਇੱਕ ਬੰਦਾ ਹੋਰ ਨਿਕਲਿਆ, ਬਾਅਦ ਵਿੱਚ ਭੱਜ ਗਿਆ।
ਅੱਛਾ।
ਹੁਣ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਏ ਆ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰਤੇ, ਫਿਰ ਅਸੀਂ ਵੀ ਅੰਦਰੋਂ ਫਾਇਰ ਕੀਤੇ, ਜਿਹਦੇ ਕਰਕੇ ਉਹ ਭੱਜ ਗਏ। ਪਰ ਮੈਂ ਇੱਕ ਮੈਸੇਜ ਜ਼ਰੂਰ ਦੇਣਾ ਚਾਹਾਂਗਾ ਕਿ ਮੈਂ ਛੱਡਣੇ ਹੈ ਨਹੀਂ ਭਾਜੀ, ਕਿਸੇ ਵੀ ਕੀਮਤ ਤੇ ਨਹੀਂ ਛੱਡਾਂਗੇ, ਜਿੱਥੇ ਮਰਜ਼ੀ ਭੱਜ ਲੈਣ ਭਾਜੀ।
ਨਹੀਂ ਨਹੀਂ ਭਾਜੀ, ਇਹ ਦੱਸੋ ਮੈਨੂੰ ਵੀ ਇਹ ਅ, ਕੋਈ ਨੁਕਸਾਨ ਕਰਕੇ ਲੁੱਟ ਕੇ ਵੀ ਆ ਗਿਆ ਸਮਾਨ?
ਹਾਂਜੀ, ਭੂਆ ਜੀ ਦਾ ਸਾਰਾ ਸੋਨਾ ਲੈ ਗਏ ਜੀ।
ਇੰਜਰਡ ਵੀ ਹੋਇਆ ਕੋਈ ਆਪਣੇ ਘਰ 'ਚ ਜੀ?
ਹਾਂਜੀ, ਸੱਟਾਂ ਸਾਡੇ ਵੀ ਲੱਗੀਆਂ, ਉਹਨਾਂ ਦੇ ਵੀ ਲੱਗੀਆਂ ਹੋਈਆਂ।
ਤੁਹਾਡੇ ਕਿੰਨੇ ਕੁ ਲੱਗੀਆਂ?
ਵੱਡੇ ਭਾਈ ਦੇ ਲੱਗੀਆਂ, ਫੁੱਫੜ ਜੀ ਦੇ ਲੱਗੀਆਂ, ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡਾਂਗਾਂ ਮਾਰੀਆਂ।
ਕਿੱਥੇ ਕਿੱਥੇ ਨੇ ਹੁਣ ਇਸ ਟਾਈਮ?
ਹਾਂਜੀ।
ਹਸਪੀਟਲ
ਇਸ ਟਾਈਮ ਕਿੱਥੇ ਨੇ?
ਹਾਂਜੀ, ਹਸਪੀਟਲ ਐਡਮਿਟ ਆ।
ਤੇ ਪੁਲਿਸ ਪਹੁੰਚ ਗਈ ਸੀ ਮੌਕੇ ਤੇ?
ਪੁਲਿਸ ਨੂੰ ਅਸੀਂ ਜਦੋਂ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਸੀਗਾ, ਪਰ ਪੁਲਿਸ ਨੇ ਦੋ ਮਿੰਟ ਵਿੱਚ ਐਕਸ਼ਨ ਲਿਆ, ਪੁਲਿਸ ਵੀ ਆ ਗਈ ਉਸੇ ਵੇਲੇ।
ਠੀਕ।
ਠੀਕ।